ਅਸਲਾਮੁਅਲੈਕੁਮ ਮੈਂ ਉਮੀਦ ਕਰਨੀ ਹਾਂ ਸਤਿ ਠਾਕ ਹੋਵੋਗੇ ਦਿਨਾਂ ਦੇ ਚੜ੍ਹਦੀ ਕਲਾ ਚ ਹੋਵਗੇ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਬਗਤ ਕਵੀ ਦੀ ਜ਼ਿੰਦਗੀ ਦੇ ਬਾਅਦ ਚ ਦੱਸਦੇ ਪਏ ਸੀ ਕਿ ਬਗਤੀ ਦੇ ਦੌਰਾਨ ਉਹਨੇ ਕਿਸ ਕਦਰ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਬਹੁਤ ਹੀ ਸ਼ਾਨਦਾਰ ਕਥਾ ਹੈ ਖੈਰ ਆਪਾਂ ਚੱਲਦੇ ਹਾਂ ਦੀ ਕਥਾ ਤੇ ਬਾਅਦ ਕਰ ਲਈਏ ਇਸੇ ਗੱਲ ਬਾਤ ਤਿੱਕਾ ਤੇ ਸ਼ੁਰੂ ਕਰਤੋਂ ਮੈਂ ਸਾਰੇ ਵੀਰਾਂ ਪਰਵਾਰਕ ਵੀਮਤੀ ਆਇਆ ਕਿ ਸਾਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲਦੇ ਹਾਂ ਦੀ ਕਥਾ ਔਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਐ ਸੋਚਦੇ ਨੇ ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ ਸਾਰੇ ਹੰਸ ਸੋਚਦੇ ਨੇ ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ ਸਾਰੇ ਹਾਥੀ ਕੀ ਸੋਚਣਗੇ ਪਰ ਹਾਥੀ ਮਨੁੱਖ ਦੇ ਨੇੜੇ ਇਹਨਾਂ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ ਸ਼ਰੀਰ ਪਸ਼ੂ ਦਾ ਹੈ ਦਿਮਾਗ ਮਨੁੱਖ ਦਾ ਹੈ ਦੁਖ ਸੁਖ ਜ਼ਿਆਦਾ ਮਹਿਸੂਸ ਕਰਦੇ ਨੇ ਅਪਨੰਤ ਜ਼ਿਆਦਾ ਮਹਿਸੂਸ ਕਰਦੇ ਨੇ ਮੋ ਮਮਤਾ ਜ਼ਿਆਦਾ ਹੁੰਦੀ ਹੈ ਸੋਚ ਸਮਝ ਜ਼ਿਆਦਾ ਹੁੰਦੀ ਹੈ ਸਾਰਾ ਬੋਧ ਜਗਤ ਆਥੀ ਦੀ ਪੂਜਾ ਕਰਦਾ ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ ਕਿਉਂਕਿ ਮਨੁੱਖ ਦੇ ਨੇੜੇ ਹੈ ਇਹ ਸੋਚ ਲਈਏ ਸਮਝ ਲਈਏ ਹੰਸ ਨੂੰ ਕੋਈ ਮਾਰੇ ਨਾ ਮੋਰ ਨੂੰ ਕੋਈ ਮਾਰੇ ਨਾ ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਵਿੱਚ ਸਿਰਫ ਇਹ ਦਸਣ ਵਾਸਤੇ ਨੇੜੇ ਨੇ ਮਨੁੱਖ ਦੇ ਨੇੜੇ ਨੇ ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ ਹਾਥੀ ਕਬੀਰ ਨੂੰ ਮੱਥਾ ਪੇਟੇਕਦਾ ਹੈ ਕੁੰਚਰ ਪੋਟ ਲੈ ਲੈ ਨਮਸਕਾਰ ਬੂਝੀ ਕਾਜੀ ਨੇ ਅੰਧਿਆਰੇ ਪਰ ਜਿਸ ਕਾਜੀ ਨੇ ਫਤਵਾ ਲਾਇਆ ਹੈ ਸਜ਼ਾਏ ਮੌਤ ਉਨੂੰ ਤੇ ਸਮਝ ਨਹੀਂ ਆਈ। ਹਾਥੀ ਨੂੰ ਸਮਝ ਆ ਗਈ। ਜਦ ਬਾਰ-ਬਾਰ ਹਾਥੀ ਦੇ ਅੱਗੋਂ ਸੁਟਿਆ ਗਿਆ ਤੇ ਬਾਰ-ਬਾਰ ਹਾਥੀ ਨੇ ਸਜਦਾ ਕੀਤਾ, ਤੋ ਸਿਕੰਦਰ ਲੋਧੀ ਨੇ ਆਖੇ ਨੂੰ ਗੰਗਾ 'ਚ ਹੀ ਸੁਟ ਦੇ। ਗੰਗਾ ਦੇ ਤੱਟ ਦੇ ਤੇ ਸਭ ਕੁਝ ਹੋ ਰਿਹਾ ਸੀ। ਇਹਨੂੰ ਉੱਥੇ ਹੀ ਸੁਟ ਦੇ। ਹੜ੍ਹ ਤੇ ਆਈ ਹੋਈ ਸੀ ਗੰਗਾ, ਬਾੜ ਤੇ ਆਈ ਹੋਈ ਸੀ ਗੰਗਾ। ਵੀ ਸੁਟ ਦੇ। ਬਨੇ ਆਇਆ ਤੇ ਸੀ। ਤੇ ਧੜਬ ਧੜਬ ਕੇ ਮਰ ਜਾਏਗਾ ਗਹਿਰੇ ਪਾਣੀ ਸੁਟ ਦਿੱਤਾ ਗਜ਼ਬ ਦੀ ਗੱਲ ਮਿਲ 2 ਮਿਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ ਖੋਲ ਦਿੱਤੀਆਂ ਕਬੀਰ ਨੂੰ ਕਹਿਣਾ ਪਿਆ ਗੰਗਾ ਕੀ ਲੈ ਮੇਰੀ ਟੁੱਟੀ ਜੰਜੀਰ ਮਰਗ ਛਾਲਾ ਪਰ ਬੈਠੇ ਕਬੀਰ ਇਹਨੂੰ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ सहारा ना देती अगर मौजे डुबो ही दिया था हमें ना खुदा ने इत लहर ने मैनू किनारे ला दिता मलाने तोब के ही रख दिता सहारा ना देती अगर मौजे डुबो ही दिया था हमें ना खुदा ने इत लहर ने मैनू किनारे ला देता तो मैं अर्ज करा धर्म के ना ते इतना वड्डा पाप ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ ਜਦ ਬਿਰਧ ਹੋ ਗਿਆ ਨਾ ਕਵੀਲ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਅਖੇ ਰੋਜ਼ ਰੋਜ਼ ਝਗੜਾ ਨਹੀਂ ਆਉਂਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਣ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਕੱਲ ਮਿਲਨੇ ਬੈਠਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਧ ਹੋ ਗਏ ਤੋਂ ਕਬੀਰ ਨੇ ਆਪਣੇ ਪਰਿਵਾਰ ਦੇ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਧ ਹੋ ਗਿਆ ਇਹ ਰੋਜ਼ ਰੋਜ਼ ਦੇ ਝਗੜੇ ਚੰਡਕ ਮੈਥੋਂ ਹੁੰਦੇ ਨਹੀਂ ਨਿਕਲੀਏ ਬਨਾਰਸ ਛੋੜੀਏ ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿਥੇ ਮਗਰ ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਰ ਗੋਰਖਪੁਰ ਦੇ ਕੋਲ ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ ਜਿਹੜਾ ਇੱਥੇ ਮਰੇਗਾ ਖੋਤੇ ਦੀ ਜੋਨੇ ਚ ਜਾਏਗਾ ਮਗਰ ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲਗੇ ਕਹਿੰਦੇ ਨੇ ਪਿਰਖਾਲੂਆਂ ਨੇ ਦੀਪਮਾਲਾ ਕੀਤੀ ਸੀ ਚਲੋ ਨਿਕਲਿਆ ਇੱਕ ਕਾਫਰ ਨਿਕਲਿਆ ਇੱਕ ਮਨਮੁਖ ਨਿਕਲਿਆ ਖੁਸ਼ੀ ਜਤਾਈ ਕੁਛਕ ਨੇ ਪੁੱਛ ਵੀ ਦਿਆ ਭਗਤ ਜੀ ਕਿਥੇ ਜਾ ਰਹੇ ਹੋ ਆਖਰ ਕਿਥੇ ਰੋ ਗਏ ਕਬੀਰ ਕਹਿੰਦੇ ਕਿ ਮਗਹਰ ਦੇਚ ਜਾ ਰਹੇ ਆ ਮਗਹਰ ਰਵਾਂਗੇ ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮਬੇਚਾਰੀ ਹੋਛੀ ਭਗਤ ਕੈਸੇ ਉਤਰਸ ਪਾਰੀ ਇਹ ਹੋਛਾ ਭਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਹੈ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੋਨੇ ਜਾਏ ਇਹ ਉੱਥੇ ਜਾ ਰਿਹਾ ਹੈ ਹੋਛਾ ਭਗਤ ਹੈ ਇਹਦਾ ਹੋਛਾਪਨ ਜ਼ਾਹਿਰ ਹੋ ਗਿਆ ਪਰ ਕਬੀਰ ਉਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਨੋ ਰੀ ਲੋਈ ਬਰਮ ਨਾ ਭੋਲੋ ਕੋਈ ਕਿਆ ਕਾਸੀ ਕਿਆ ਉਖਰ ਮਗਰ RAM ਦੇ ਦੇਜੋ ਹੋਈ ਫਿਰ ਉਹਦੇ ਚ RAM ਹੋਣਾ ਚਾਹੀਦਾ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਫਿਰ ਉਹਦੇ ਚ RAM ਹੋਣਾ ਚਾਹੀਦਾ ਘਰ ਵਿੱਚ ਪ੍ਰਭੂ ਹੋਣਾ ਚਾਹੀਦਾ ਮੈਂ ਜਿਸ ਦਿਨ ਮਗਰ ਦੇਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ ਸਮਾਦ ਬਣੀ ਹੋਈ ਹੈ ਹੈਰਾਨ ਹੋਇਆ ਇੱਕ ਪਾਸੇ ਬ੍ਰਾਹਮਣ ਬੈਠਾ ਸੀ ਇੱਕ ਪਾਸੇ ਮਜ਼ੌਰ ਬੈਠਾ ਸੀ ਮੁਸਲਮਾਨ ਤੇ ਬ੍ਰਾਹਮਣ ਨੇ ਮੈਨੂੰ ਕਿਹਾ ਸਰਦਾਰ ਜੀ ਇਹ ਭਗਤ ਕਬੀਰ ਜੀ ਦੀ ਸਮਾਦ ਹੈ ਆਪ ਇੱਥੇ ਮਾਥਾ ਟੇਕ ਏ ਉਧਰ ਮਜੌਰ ਆਵਾਜ਼ ਮਾਰੇ ਮੈਂ ਕਿ ਹੱਦ ਹੋ ਗਈ ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਇਸ ਦਾ ਇਹ ਕਿ ਥਾਥੋਂ ਤੰਗ ਆ ਕੇ ਨਿਕਲਿਆ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਮੈਂ ਕਿ ਪੜੇ ਨਹੀਂ ਦੇ ਬੋਲ ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨਾ ਕਹੋ ਪੰਡਤ ਮੌਲਾ ਛਾੜੇ ਦੋ ਪੰਡਤ ਮੋਲਾ ਜੋ ਲਿਖ ਦਈਆ ਛਾੜ ਚਲੇ ਹਮ ਕਿਛੂ ਨਾ ਦਈਆ ਮੈਂ ਦੋਵੇਂ ਛੋੜ ਦਿੱਤੇ ਨੇ ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਥੋੜੋ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅਜ ਵੀ ਕੁਇ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ இந்து ਮੰਦਨ ਜਿਹੜਾ ਇੱਥੇ ਮਰੇਗਾ ਮਗਰ ਜੋ ਹੈ ਨਰਕ ਦੇ ਜਾਏਗਾ ਕੋਤੇ ਦੀ ਜੋਨੇ ਜਾਏਗਾ இந்து ਤੇ ਵਸਦੇ ਹੀ ਨੇ ਇਹ ਧਾਰਨਾ ਹੈ ਤੇ ਉਹਨਾਂ ਦੋਹਾ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾ ਦੀ ਨਿਗਾਹ ਚ ਉਹ ਦੋ ਮੈਂ ਬੁਰਾਈ ਬਣ ਗਿਆ ਮੈਂ ਕਿਾ ਥੋ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦ ਅਵਸਥਾ ਉਸਨੇ ਇੱਥੇ ਬੀਤਿਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਦੀਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਗੂਰ ਗੂਰ ਕੇ ਮੈਨੂੰ ਦੇਖਣੇ ਕਿਥੋਂ ਆਇਆ ਹੈ ਇਹ ਕਿਉਂ ਜਿਆ ਦਾ ਬੰਦਾ ਇੱਥੇ ਆਇਆ ਹੈ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਗ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੋਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁਸੀਂ ਖੁੱਦ ਅੰਦਾਜ਼ਾ ਲਗਾਓ ਕਿਤਨੇ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ 6ਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਕ ਦੇ ਸ਼ਹੀਦ ਹੋ ਰਹੇ ਨੇ ਮਾਸੂਮ ਲਾਲਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ ਚ ਖੜੇ ਨੇ ਦੋ ਮੈਦਾਨੇ ਜੰਗ ਦੇ ਸ਼ਹੀਦ ਹੋਏ ਨੇ ਹੈਰਾਨਗੀ ਹੈ ਸੁ크ਰਾਟ ਨੂੰ ਇਥੰਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਹੈ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁ크ਰਾਟ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ ਅਜ਼ੀਮ ਮਨੁਕਨੋ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਪਰ ਆਉਂਦਾ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣਿਆ ਹੋਇਆ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਤੇ ਸੁਕਰਾਟ ਨੂੰ ਕਿਹਾ ਗਿਆ پکڑ ਪੀ ਹੱਥ ਵਿੱਚ ਪਿਆਲਾ ਹੈ ਤੇ ਮਨਸਫ ਕਹਿੰਦਾ ਦੇਖ ਸੁਕਰਾਟ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੁਕਰਾਟ ਕਹਿੰਦੇ ਉਹ ਕੀ ਤੂੰ ਏਥੇਨ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਸ਼ਿਸ਼ਟਾਂ ਦੇ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲਾ ਜਾ ਸੁਕਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਬਚ ਜਾਏਗੀ ਸੁਕਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਕਿ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤ ਹੈ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਤੇ ਮਾਰੇ ਗਏ ਬੋਧ ਭਿਖਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਇਆ ਹੈ ਕਿਦਰੇ ਧਰਮ ਦੇ ਨਾਂ ਤੇ ਮੰਦਿਰ ਨੂੰ ਜਲਾਇਆ ਜਾਂਦਾ ਹੈ ਗिराਇਆ ਜਾਂਦਾ ਹੈ ਕਿਦਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲੱਜਾਏ ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਹੈ ਖੁਦਾ ਦੇ ਨਾਮ ਤੇ ਪ੍ਰਭੂ ਦੇ ਨਾਮ ਤੇ ਮੈਨੂੰ ਵਰਤ ਰਿਹਾ ਹੈ ਪਾਪ ਕਰ ਰਿਹਾ ਹੈ ਪਾਪਾਂ ਨੂੰ ਵੀ ਕੰਬੜੇ ਛੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ 'ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਬਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਂ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਂ 'ਤੇ ਕਤਲ ਉਹ ਗਾਰਤ ਧਰਮ ਦੇ ਨਾਂ ਤੇ ਨਫ਼ਰਤ ਧਰਮ ਦੇ ਨਾਂ ਤੇ ਵਿਤਕਰੇ ਤੋਂ ਮਰਜ਼ ਕਰਾਂ ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚੋਂਦੇ ਨੇ ਪਾਪ ਕਾਬੂ ਚ ਨਹੀਂ ਆਉਂਦੇ ਨਹੀਂ ਆਉਂਦੇ ਪਾਪ ਫਿਰ ਕਿਸ ਤਰ੍ਹਾਂ ਮਿਟਣ ਕਹੀਂ ਤੇ ਨੇ ਜੀ ਦੀ ਪੌੜੀ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਭਰੀਏ ਮਤ ਪਾ ਪਾਂ ਕੇ ਸੰਗ ਉਹ ਦੋ ਪੇ ਨਾ ਵੇਖੇ ਰੰ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕਿ ਮਾਗੇ ਤੇ ਪ੍ਰਯਾਗ ਰਾਜ ਦਾ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਕੁਰਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀਤੇ ਹਰਦੁਆਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ ਨਾਸਿਕ ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਦੁਰ ਲ ਜਾਂਦੇ ਨੇ ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਦੁਰ ਲ ਜਾਂਦੇ ਨੇ ਕੋਈ ਜਨਮਾਂ ਦੇ ਪਾਪ ਦੁਰ ਲ ਜਾਂਦੇ ਨੇ ਇਹ ਧਾਰਨਾ ਹੈ ਇਹ ਮਨੋਤ ਇਸ ਤੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ ਜਗਤ ਦੇ ਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਤ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ। ਜਲ ਵਿੱਚ ਇਹ ਤੌਫੀਕ ਨਹੀਂ ਹੈ। ਪਾਣੀ ਵਿੱਚ ਠੀਕੇ ਤਾਂ ਸੀਰ ਚੰਗੀ ਆ ਸਕਦੀ ਹੈ। ਉਹਦੀ ਫਿਤਰਤ ਥੋੜੀ ਜਿਹੀ ਬਦਲ ਸਕਦੀ ਹੈ। ਲੇਕਿਨ ਆਖ ਲਈਏ ਕਿ ਗੁਨਾਹ ਧੋ ਦੇਗਾ। ਮਹਾਰਾਜ ਨਹੀਂ ਮੰਨਦੇ। तीर्थां दी कोई अहमियत ਨਹੀਂ ਸਹਿਬ ਕਹਿੰਨ ਹੈ ਤੂੰ ਨਹੀਂ ਤੇ ਪਾਪ ਨਹੀਂ ਨਾ ਤੇ ਪਾਪ ਤੇ ਅੰਦਰ ਨੇ ਤਾਂ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ ਹੈ ਅਪਰਾਧ ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਹੋਣਗੇ ਪਾਪ ਤੇ ਅੰਦਰ ਹੁੰਦੇ ਨੇ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ ਪਾਪ ਨੇ ਇਤੇ ਅੰਦਰ ਆਉਂਦੇ ਨੇ ਤੇ ਜਦ ਪਾਪ ਅੰਦਰ ਨੇ ਕੋ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੋਲਣਗੇ ਕਿ ਕੋਈ ਅੰਦਰ ਦੇ ਤੀਰਥ ਨਾਲ ਧੋਲਣਗੇ ਤਾਂ ਅੰਤਰੀਵ ਤੀਰਥ ਕਿਹੜਾ ਹੈ ਧੰਗੁਰ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ ਖਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂ ਜੀ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ ਦਾਨ ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋੜਾ ਤਪ ਕਰ ਲੈਣਾ ਹਾਂ ਜੇ ਕੋ ਪਾਵੇ ਤਿਲ ਕਾ ਮਾਣ ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬਈ ਤੀਰਥ ਨਾ ਕੇ ਆਇਆ ਹੈ ਇਹ ਤੀਰਥ ਤੋਂ ਹੋ ਕੇ ਆਇਆ ਹੈ ਇਹ ਫਲਾਣੇ ਤੀਰਥ ਤੋਂ ਹੋ ਕੇ ਆਇਆ ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ ਕਬੀਰ ਕਹਿੰਦੇ ਨਾਮਨ ਕੋ ਤੀਰਥ ਗਨੇ ਮਨ ਬਉ ਰਾਰੇ पूजन को भवदेव पूजन वास्ते एक देवता 33 करोड़ ने ते नान वास्ते एक तीर्थ है बुथेरे ने नावण को तीरथ घरे मन बौरा रे पूजन को भवदेव कहो कबीर छूटन नहीं मन बौरा रे छूटन हरकी सेव इस त्रिके नाल तू नहीं छूट सकदा भटकले जितना तीर्थां ते भटकना है ਤੀਰਤ ਤੇ ਹੈ ਹੈ ਔਰ ਉਸ ਅੰਤਰੀਵ ਤੀਰਤ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ ਇੱਕ ਥਾਂ ਤੇ ਸਾਫ ਕਹਿੰਦੇ ਨੇ ਤੀਰਤ ਨਾਮਣ ਜਾਓ ਜ਼ਰੂਰ ਜਾਓ ਤੀਰਤ ਤੇ ਇਸ਼ਨਾਨ ਕਰਨ ਵਾਸਤੇ ਜਾਓ ਜ਼ਰੂਰ ਜਾਓ ਤੀਰਤ ਨਾਮਣ ਜਾਓ ਤੀਰਤ ਨਾਮ ਹੈ ਤੀਰਤ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਤ ਦਸ ਪੁਰਬ ਸਦਾ ਦਸਾਹਰਾ ਦਸ ਪੂਰਬ ਸਦਾ ਦਾ ਸਾਹਰਾ ਦਸਾਂ ਪਾਪਾਂ ਨੂੰ ਹਰਨ ਵਾਲਾ ਕਹਿੰਦੇ ਨੇ ਮਾਗੀ ਦਾ ਇਸ਼ਨਾਨ ਕਰੀਏ ਕੁਕhetra ਤੇ ਚੰਦਰ ਗ੍ਰਹਿਨ ਸੂर्य ਗ੍ਰਹਿਨ ਦੇ ਚਸ਼ਨਾਣ ਕਰੀਏ ਕੁੰਭ ਦਾ ਇਸ਼ਨਾਨ ਕਰੀਏ ਕੁੰਭੀ ਦਾ ਇਸ਼ਨਾਨ ਕਰੀਏ ਦਸ ਪਾਪ ਮਿਟ ਜਾਂਦੇ ਨੇ ਮੈਂ ਫਿਰ ਦੁਹਰਾ ਦਿਆਂ ਦਸ ਪਾਪ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਕਿ ਧੁੱਲ ਜਾਂਦੇ ਨੇ ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ ਮਿਥਿਆ ਬੋਲੀਏ ਫਿੱਕਾ ਬੋਲੀਏ ਕੌੜਾ ਬੋਲੀਏ ਵਿਅਰਥ ਬੋਲੀਏ ਅੱਜ ਤੱਕ ਤਨ ਨੇ ਜਿੰਨੇ ਪਾਪ ਕੀਤੇ ਨੇ ਅਪਰਾਧ ਕੀਤੇ ਨੇ ਕਿਸੇ ਦੀ ਜਾਨ ਖੋਈਏ ਕਿਸੇ ਦਾ ਮਾਲਕ ਹੋਇਆ ਕਿਸੇ ਦੀ ਇੱਜ਼ਤ ਲੁੱਟੀਏ ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਕਿਸੇ ਦੀ ਜਾਨ ਵਾਰੇ ਕਿਸੇ ਦੇ ਧਨ ਵਾਰੇ ਤੇ ਕਿਸੇ ਦੀ ਇੱਜ਼ਤ ਵਾਰੇ 10 ਪਾਪ ਨੇ ਅਰੇ ਬਾਰ-ਬਾਰ ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗੇ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ ਦਸ ਪੁਰਬ ਸਦਾ ਦਸਾਹਰਾ ਉਹਨਾਂ ਦਸਾਂ ਪੁਰਵਾਂ ਤੇ ਇਸ਼ਨਾਨ ਕੀਤਾ ਜਾਏ ਦਸ ਪਾਪ ਅਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ ਨਹੀਂ ਆਉਂਦੇ ਤੀਰਥਾਂ ਤੇ ਇਸ਼ਨਾਨ ਕਰਦੇ ਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੌੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਤੀਰਥਾਂ ਤੇ ਵੀ ਚੋਰੀ ਆਉਂਦੀ ਹੈ ਤੀਰਥਾਂ ਤੇ ਵੀ ਹੱਥੇ ਆ ਜਾਂਦੀ ਹੈ ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ ਇਹ ਵੀ ਮੈਂ ਅਰਜ਼ ਕਰਦੇ ਆਂ ਦਸ ਪੁਰਬ ਸਦਾ ਦਾ ਸਾਹਰਾ ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ ਮਿਟਾਉਂਦੇ ਲੈ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ ਇਹ ਜੋ ਤੀਰਥਾਂ ਤੇ ਪੁਰਵਾ ਤੇ ਇਸ਼ਨਾਨੁ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਤਿਲ ਜਿਤਨਾ ਮਾਨ ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ ਇਸ਼ਨਾਨ ਕਰਕੇ ਆਇਆ ਹੈ ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ ਧਾਰਮਿਕ ਬੰਦਾ ਹੈ ਤੀਰਥਾਂ ਤੇ ਹੋ ਕੇ ਇਹ ਅਜੀ ਕਥਾ ਦੇ ਵਿੱਚ ਸੰ ਸਿੰਘ ਮਸਤ ਜੀ ਭਗਤ ਕਬੀਰ ਜੀ ਦੀ ਜ਼ਿੰਦਗੀ ਦੇ ਬਾਰੇ ਤੇ ਦੱਸਦੇ ਪਏ ਸੀ ਕਿ ਭਗਤੀ ਦੇ ਦੌਰਾਨ ਉਹਨਾਂ ਨੇ ਕਿਸ ਕਦਰ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਤੇ ਜੇਰ ਹੱਕ ਸਾਖ ਦੀ ਗੱਲ ਕਰਦਾ ਹੈ ਲੋਕ ਉਹ ਟੂ ਬੁਰਾ ਪੱਲਾ ਤੇ ਉਹਦੇ ਖਿਲਾਫ ਹੁੰਦੇ ਤੇ ਜੇਰ ਹੱਕ ਸਾਖ ਦੀ ਗੱਲ ਕਰਦਾ ਉਹਦਾ ਨਾਮ ਹਮੇਸ਼ਾ ਜ਼ਿੰਦਾ ਰਹਿੰਦਾ ਹੈ ਤੇ ਸਾਨੂੰ ਚਾਹੀਦਾ ਵੀਰ ਉਹ ਹਮੇਸ਼ਾ ਹੱਕ ਸਾਖ ਦੀ ਗੱਲ ਕਰੀਏ ਚੰਗੇ ਨੇ ਚੰਗਾ ਕਹੀਏ ਤੇ ਬੁਰੇ ਨੇ ਬੁਰਾ ਕਹੀਏ ਬਹੁਤ ਹੀ ਸ਼ਾਨਦਾਰ ਕਥਾ ਸੀ ਵੀਰ ਤੁਹਾਨੂੰ ਕਿ ਸੰਦ ਲੱਗੀ ਕਮੈਂਟਸ ਕਰਕੇ ਮੈਨੂੰ ਦੱਸ ਜੀ ਆਦਮੀ ਕਰਿਓ ਤਾਂ ਆਪਣਾ ਰਖੇ ਰੇਸਾ ਖਿਆਲ ਰਭ ਰੱਖਾ